ਹੈਲੋ, ਸਤਿ ਸ਼੍ਰੀ ਅਕਾਲ ਜੀ, ਮੈਂ ਰੂਬੀ ਜਗਦੀਪ। ਆ ਜਿਹੜਾ ਤੁਸੀਂ ਪੌਦਾ ਦੇਖ ਰਹੇ ਹੋ, ਇਹ sdabahar ਹੈ ਤੇ ਇਹ ਨਾ ਸਾਡੀ ਗਲੀ ਵਿੱਚ ਜਿਵੇਂ ਆਹ ਇੱਟਾਂ ਦੀ ਬਿਰਲ ਜੀ ਇਹਦੇ ਵਿੱਚ ਹੀ ਹੋ ਗਿਆ ਔਰ ਕਿੰਨਾ ਭਰਪੂਰ ਹੈ, ਕਿੰਨੇ ਫੁੱਲ ਲੱਗੇ ਹੋਏ ਆ ਇਹਨੂੰ। ਮੈਨੂੰ ਨਾ ਐਕਚੁਅਲੀ ਇਹ ਜਿਵੇਂ ਪੁਰਾਣੇ ਫਕੀਰ ਨਹੀਂ ਹੁੰਦੇ ਸੀ, ਮੈਨੂੰ ਉਦਾਂ ਦਾ ਲੱਗਦਾ ਹੁੰਦਾ ਇਹ, ਜਿਵੇਂ ਉਹਨਾਂ ਨੇ ਠੀਕ ਹੈ ਗਲੀ ਵਿੱਚ ਲੰਘ ਗਏ, ਕਿਸੇ ਨੇ ਖੈਰ ਪਾਤੀ ਨਹੀਂ ਪਾਈ, ਆਪਣੇ ਮਸਤ ਮੌਲਾ, ਉਵੇਂ ਇਹ ਹੈ। ਇਹਨੂੰ ਤੁਸੀਂ ਕੁਛ ਕੇਅਰ ਕਰੋ ਨਾ ਕਰੋ, ਖਾਦ ਪਾਓ ਨਾ ਪਾਓ, ਇਹਨੇ ਭਰਪੂਰ ਫੁੱਲ ਦੇਣੇ ਆ ਤੇ ਖਿੜੇ ਰਹਿਣੇ ਹਮੇਸ਼ਾ। ਜੋ ਇਹਦੇ ਬੈਨੀਫਿਟਸ ਹੈ ਨਾ, ਤੁਸੀਂ ਸੋਚ ਕੇ ਹੈਰਾਨ ਹੋਵੋਗੇ ਕਿ ਇਹਨੇ ਆਮ ਪੌਦੇ ਦੇ ਇੰਨੇ ਬੈਨੀਫਿਟਸ ਨੇ। ਤੁਸੀਂ ਡੇਲੀ ਇਹਦੇ ਚਾਰ ਪੰਜ ਪੱਤੇ, ਦੋ ਤਿੰਨ ਫੁੱਲ ਚਬਾ ਚਬਾ ਕੇ ਖਾਓ, ਤੁਹਾਡੀ ਸ਼ੂਗਰ ਕੰਟਰੋਲ ਕਰੇਗਾ। ਤੁਸੀਂ ਇਹ ਕਰਕੇ ਦੇਖੋ 15-20 ਦਿਨ ਔਰ ਫਿਰ ਚੈੱਕ ਕਰਵਾ ਕੇ ਦੇਖੋ ਸ਼ੂਗਰ। ਬਾਕੀ ਬੀਪੀ ਦੀ ਪ੍ਰੋਬਲਮ ਇਹਦੇ ਨਾਲ ਕੰਟਰੋਲ ਹੁੰਦੀ ਹੈ। ਕੈਂਸਰ ਲਈ ਵੀ ਇਹ ਬਹੁਤ ਜ਼ਿਆਦਾ ਲਾਭਦਾਇਕ ਹੈ। ਤੁਸੀਂ ਡੇਲੀ ਇਹਦੇ ਚਾਰ ਪੰਜ ਪੱਤੇ, ਚਾਹੇ ਉਹਦਾ ਕਾੜਾ ਬਣਾ ਲਓ, ਕਾੜਾ ਬਣਾ ਕੇ ਵੀ ਪੀ ਸਕਦੇ ਹੋ, ਚਾਹੇ ਚਬਾ ਚਬਾ ਕੇ ਤਿੰਨ ਚਾਰ ਪੱਤੇ, ਤਿੰਨ ਚਾਰ ਫੁੱਲ ਖਾਓ ਤੇ ਉੱਪਰੋਂ ਪਾਣੀ ਪੀਓ। ਇਹ ਅਜਮਾ ਕੇ ਦੇਖੋ ਪਲੀਜ਼, ਬਹੁਤ ਹੀ ਤੁਹਾਨੂੰ ਫਾਇਦਾ ਹੋਏਗਾ ਇਸ ਦਾ। ਧੰਨਵਾਦ।